ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਲਾਇਰਜ਼ ਵੱਲੋਂ ਦਾਸ ਐਡਵੋਕੇਟ ਜਸਪਾਲ ਸਿੰਘ ਮੰਝਪੁਰ। ਇੱਕ ਅਪਡੇਟ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਚਾਰ ਨੌਜਵਾਨਾਂ ਦੀ ਬੇਲ ਰਿਜੈਕਟ ਹੋਣ ਸੰਬੰਧੀ, ਡਿਸਮਿਸ ਕਰਨ ਸੰਬੰਧੀ। ਇਹ ਕੇਸ ਸੀ FIR number 152, 19/10/2018 ਨੂੰ ਥਾਣਾ ਸੁਲਤਾਨਵਿੰਡ ਅੰਮ੍ਰਿਤਸਰ ਦੇ ਵਿੱਚ ਦਰਜ ਕੀਤਾ ਗਿਆ। ਦੋ ਨੌਜਵਾਨਾਂ ਸੁਖਰਾਜ ਸਿੰਘ ਤੇ ਮਲਕੀਤ ਸਿੰਘ ਨੂੰ ਸੁਲਤਾਨਵਿੰਡ ਪੁਲਾਂ ਦੇ ਲਾਗੇ ਖਾਲਿਸਤਾਨ ਰੈਫਰੈਂਡਮ 2020 ਦੇ ਬੈਨਰਾਂ ਸਮੇਤ ਗ੍ਰਿਫਤਾਰੀ ਦਿਖਾਈ ਗਈ ਸੀਗੀ। ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਇਸ ਕੇਸ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਨੋਮੀਨੇਟ ਕੀਤਾ, ਜਿਨ੍ਹਾਂ ਦੇ ਵਿੱਚ ਸੁਖਰਾਜ ਸਿੰਘ, ਮਲਕੀਤ ਸਿੰਘ ਨੂੰ ਮੌਕੇ ਤੋਂ ਫੜਿਆ ਗਿਆ। ਬਾਅਦ ਚ ਕੁਲਦੀਪ ਸਿੰਘ, ਮਨਜੀਤ ਸਿੰਘ, ਰੂਫਲ, ਬਿਕਰਮਜੀਤ ਸਿੰਘ, ਜਤਿੰਦਰ ਸਿੰਘ, ਗੁਰਵਿੰਦਰ ਸਿੰਘ, ਹਰਪ੍ਰੀਤ ਸਿੰਘ, ਹਰਮੀਤ ਸਿੰਘ ਤੇ ਪ੍ਰਗਟ ਸਿੰਘ, ਇਹਨਾਂ ਨੂੰ ਕੁੱਲ 11 ਨੌਜਵਾਨਾਂ ਨੂੰ ਨੋਮੀਨੇਟ ਕੀਤਾ ਗਿਆ। ਹੋਰ ਗੁਰਪਤਵੰਤ ਸਿੰਘ ਪੰਨੂ ਤੇ ਰਾਣਾ ਨਾਂ ਦੇ ਨੌਜਵਾਨ ਨੂੰ ਵੀ ਇਹ 'ਚ ਨੋਮੀਨੇਟ ਕੀਤਾ ਗਿਆ। ਇਹ ਕੇਸ ਇਨੀਸ਼ੀਅਲ ਦੇਸ਼ ਧਰੋਹ ਦੀ ਧਾਰਾ 124 ਏ, 153, 120 ਬੀ ਤੇ UAPA ਦੇ 10, 13, 16, 18, 20 ਸੈਕਸ਼ਨਾਂ ਦੇ ਵਿੱਚ ਦਰਜ ਕੀਤੀ ਗਈ ਸੀ। ਪੰਜਾਬ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਚਲਾਨ ਦਿੱਤਾ ਤੇ ਇਹਦੀ ਜਿਹੜਾ ਗਵਾਹੀਆਂ ਜਿਹੜੀਆਂ ਸਪੈਸ਼ਲ UAPA court ਦੇ ਵਿੱਚ ਚੱਲਦੀਆਂ ਸਨ। ਅਕਤੂਬਰ 2018 ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਦੀ ਗ੍ਰਿਫਤਾਰੀ ਹੋਈ ਸੀ। ਪ੍ਰਗਟ ਸਿੰਘ ਦੀ ਗ੍ਰਿਫਤਾਰੀ ਇਹਦੇ ਵਿੱਚ 2020, 22/6/2020 ਨੂੰ ਹੋਈ ਤੇ ਕੇਸ ਦੀਆਂ ਗਵਾਹੀਆਂ ਚੱਲਣ ਤੋਂ ਬਾਅਦ ਇਹ ਚੱਲਦਿਆਂ ਚੱਲਦਿਆਂ ਚੱਲਦੇ ਦੌਰਾਨ 18/12/2020 ਨੂੰ, 19/10/2018 ਨੂੰ ਪੰਜਾਬ ਪੁਲਿਸ ਨੇ FIR ਦਰਜ ਕੀਤੀ ਸੀ ਤੇ 18/12/2020, 2 ਸਾਲ 2 ਮਹੀਨੇ ਤੋਂ ਬਾਅਦ NIA ਨੇ ਇਹ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਆਪਣੇ ਹੱਥਾਂ ਦੇ ਵਿੱਚ ਲਈ। ਦੁਬਾਰੇ ਤਤਿੰਮਾ ਚਲਾਨ ਆਇਆ। ਅੰਮ੍ਰਿਤਸਰ ਸਾਹਿਬ ਤੋਂ ਅਦਾਲਤ ਬਦਲ ਕੇ NIA special court Punjab Sahibzada Ajit Singh Nagar Mohali ਹੋਈ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਖਿਲਾਫ ਜਿਹੜੀਆਂ ਗਵਾਹੀਆਂ ਚੱਲਦੀਆਂ ਹੋਈਆਂ ਨੇ। 7 ਸਾਲ ਤੋਂ ਵੱਧ ਦਾ ਸਮਾਂ, ਅਕਤੂਬਰ ਦੇ ਵਿੱਚ 7 ਸਾਲ ਹੋ ਗਏ ਸੀ ਇਸ FIR ਨੂੰ। 11 ਨੌਜਵਾਨਾਂ ਨੂੰ ਇਹਦੇ 'ਚ ਚਲਾਨ ਕੀਤਾ ਗਿਆ ਤੇ 7 ਸਾਲ ਤੋਂ ਵੱਧ ਦੇ ਸਮੇਂ ਦੇ ਦੌਰਾਨ ਜਿਹੜੇ ਇਹਦੇ 'ਚ ਹੁਣ ਤੱਕ 100 ਤੋਂ ਵੱਧ ਗਵਾਹ ਦੱਸੇ ਗਏ ਨੇ ਤੇ 35 ਦੇ ਕਰੀਬ ਜਿਹੜੇ ਆ ਗਵਾਹ ਹੋਏ ਨੇ। ਤੇ NIA ਇਹਦੇ 11 ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਮਨਜੀਤ ਸਿੰਘ ਨੂੰ, ਮਨਜੀਤ ਸਿੰਘ ਉਰਫ ਮੰਗਾ, ਜੋ ਕਿ ਖਡੂਰ ਸਾਹਿਬ ਦਾ ਰਹਿਣ ਵਾਲਾ, ਉਹਨੂੰ ਜ਼ਮਾਨਤ ਮਿਲੀ ਸੀ ਪੰਜਾਬ ਹਰਿਆਣਾ ਹਾਈ ਕੋਰਟ ਤੋਂ। ਬਾਅਦ ਦੇ ਵਿੱਚ NIA ਨੇ ਉਹਦੀ ਜ਼ਮਾਨਤ ਖਾਰਜ ਕਰਨ ਵਾਸਤੇ ਸੁਪਰੀਮ ਕੋਰਟ ਆਫ ਇੰਡੀਆ 'ਚ ਰਿਟ ਲਾਈ ਤੇ ਸੁਪਰੀਮ ਕੋਰਟ ਨੇ NIA ਦੀ ਡਿਸਮਿਸ ਕੀਤੀ ਤੇ ਮਨਜੀਤ ਸਿੰਘ ਦੀ ਜਿਹੜੀ ਜ਼ਮਾਨਤ ਆ, ਉਹ ਅਪਹੈਲਡ ਹੋ ਗਈ। ਤੇ ਬਾਕੀ 10 ਨੌਜਵਾਨਾਂ ਚੋਂ ਪੰਜਾਬ ਲਾਇਰਜ਼ ਵੱਲੋਂ ਚਾਰ ਨੌਜਵਾਨਾਂ ਸੁਖਰਾਜ ਸਿੰਘ, ਰੂਫਲ, ਕੁਲਦੀਪ ਸਿੰਘ ਤੇ ਪ੍ਰਗਟ ਸਿੰਘ ਦੀ ਜ਼ਮਾਨਤ ਲਾਈ ਗਈ ਸੀ 2024 'ਚ, ਜਿਹੜੀ ਡਬਲ ਜੱਜ ਬੈਂਚ NS Shekhawat ਤੇ HS Grewal ਵੱਲੋਂ 12 ਜਨਵਰੀ 2026 ਨੂੰ ਰਿਜ਼ਰਵ ਕੀਤਾ ਗਿਆ ਸੀ ਫੈਸਲਾ, ਤੇ ਅੱਜ 12 ਫਰਵਰੀ 2026 ਨੂੰ ਚਾਰਾਂ ਨੌਜਵਾਨਾਂ ਦੀ ਬੇਲ ਆ ਜਿਹੜੀ ਉਹ ਡਿਸਮਿਸ ਕਰ ਦਿੱਤੀ ਗਈ ਹੈ। ਜ਼ਿਕਰਯੋਗ ਆ, ਮਨਜੀਤ ਸਿੰਘ ਮੰਗੇ ਦੇ ਉੱਤੇ ਮੇਨ ਉਹਨਾਂ ਨੇ ਕੇਸ ਬਣਾਇਆ ਸੀਗਾ। ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਵੀ ਵਿਊ ਹੋਣ ਦੇ ਬਾਵਜੂਦ ਵੀ ਇਹ ਕੇਸ ਦੇ ਵਿੱਚ ਬੇਲ ਚਾਰ ਨੌਜਵਾਨਾਂ ਦੀ ਡਿਸਮਿਸ ਕਰਨੀ, ਇਹ ਤਰਸਯੋਗ ਹਾਲਤ ਵਾਲੀ ਗੱਲ ਹੈ। ਇਸ ਦੇ ਵਿੱਚ ਇੱਕ ਨੌਜਵਾਨ ਗੁਰਵਿੰਦਰ ਸਿੰਘ ਸੀ, ਜਿਹਦੀ ਵੱਖਰੇ ਤੌਰ ਤੇ ਹੋਰ ਲੀਗਲ ਪੈਨਲ ਵੱਲੋਂ ਪੈਰਵਾਈ ਕੀਤੀ ਜਾ ਰਹੀ ਹੈ। ਉਹਦੀ ਸੁਪਰੀਮ ਕੋਰਟ ਨੇ ਬੇਲ ਰਿਜੈਕਟ ਕੀਤੀ ਸੀਗੀ, ਜਦੋਂ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਜੇਲ੍ਹ ਰੂਲ ਆ UAPA ਕੇਸਾਂ ਵਾਸਤੇ ਤੇ ਬੇਲ ਐਕਸੈਪਸ਼ਨ ਆ। ਤੇ ਉਹ ਨੌਜਵਾਨ ਇੰਨਾ ਨਿਰਾਸ਼ ਹੋਇਆ ਸੀ ਕਿ ਉਹਦੀ ਡੈਥ ਹੋ ਗਈ ਸੀ ਸੰਗਰੂਰ ਜੇਲ੍ਹ ਦੇ ਵਿੱਚ। ਉਹਨਾਂ ਨੇ ਪਰਿਵਾਰ ਵੱਲੋਂ ਤੇ ਦੋਸਤਾਂ ਵੱਲੋਂ ਇਲਜ਼ਾਮ ਸੀ ਕਿ ਉਹਨੂੰ ਮਾਰਿਆ ਗਿਆ, ਕਤਲ ਕਰ ਦਿੱਤਾ ਗਿਆ ਹੈ। ਤਾਂ ਉਹ ਕਤਲ ਹੀ ਸੀ, ਭਾਵੇਂ ਉਹਨੇ ਸੁਸਾਈਡ ਕੀਤਾ ਕਿਹਾ ਦੱਸਿਆ ਗਿਆ। ਸੋ ਬਾਕੀ ਉਹਦੇ ਵਿੱਚ ਜਿਹੜੇ ਨੌਜਵਾਨ ਨੇ, ਅੱਠ ਨੌਜਵਾਨ ਅਜੇ ਜੇਲ੍ਹ ਦੇ ਵਿੱਚ ਨੇ, ਚਾਰਾਂ ਦੀ ਬੇਲ ਰਿਜੈਕਟ ਕਰਤੀ। ਸੋ 7 ਸਾਲ ਤੋਂ ਵੱਧ ਕਸਟਡੀ, ਬਿਨਾਂ ਕਿਸੇ ਅਕਰੈਂਸ, ਬਿਨਾਂ ਕਿਸੇ ਹਥਿਆਰਾਂ ਦੀ ਰਿਕਵਰੀ, ਸਿਰਫ ਇਹ 'ਚ ਨੌਜਵਾਨ ਰੂਫਲ ਕੋਲੋਂ ਇੱਕ ਦੇਸੀ ਟੁੱਟਾ ਪਿਸਤੌਲ ਹੋਰ ਕਿਸੇ ਕੇਸ 'ਚ ਰਿਕਵਰ ਕੀਤਾ ਹੋਇਆ ਇਹਦੇ 'ਚ ਦਰਸਾਇਆ ਗਿਆ। ਬਾਕੀ ਕਿਸੇ ਹਥਿਆਰ, ਗੋਲੀ, ਸਿੱਕੇ ਦੀ ਬਰਾਮਦਗੀ ਨਹੀਂ। ਸਿਰਫ ਕੁਛ ਬਾਹਰੋਂ ਪੈਸੇ ਆਏ, ਮਨਜੀਤ ਸਿੰਘ ਤੇ ਕੁਲਦੀਪ ਸਿੰਘ ਜੋ ਕਿ ਭਰਾ ਸਨ, ਜੋ ਸੇਵਾ ਕਰਦੇ ਸਨ, ਗਰੀਬ ਲੜਕੀਆਂ ਦੇ ਵਿਆਹ ਤੇ ਹੋਰ ਸਮਾਜਿਕ ਤੇ ਧਾਰਮਿਕ ਸੇਵਾਵਾਂ ਦੇ ਵਿੱਚ ਯੋਗਦਾਨ ਪਾਉਂਦੇ ਸੀ। ਸੋ ਉਹਨਾਂ ਦੇ ਨਾਂ ਦੇ ਉੱਤੇ ਕੁਛ ਪੈਸੇ ਆਏ ਤੇ ਕੋਈ ਅਕਰੈਂਸ ਨਹੀਂ, ਕੋਈ ਘਟਨਾ ਨਹੀਂ, ਪਰ ਇਹਨਾਂ ਨੌਜਵਾਨਾਂ ਨੂੰ 7.5 ਸਾਲ ਦੀ ਕਸਟਡੀ ਹੋਣ ਦੇ ਬਾਵਜੂਦ ਵੀ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਬੇਲ ਡਿਸਮਿਸ ਕਰ ਦਿੱਤੀ। ਤਰਾਸਦੀ ਆ ਵੀ ਸਿੱਖ ਨੌਜਵਾਨਾਂ ਦੀਆਂ ਤੇ ਘੱਟ ਗਿਣਤੀ ਨਾਲ ਸੰਬੰਧਿਤ ਨੌਜਵਾਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਰਿਜੈਕਟ ਕੀਤੀਆਂ ਜਾ ਰਹੀਆਂ। ਸਿੱਧਾ ਦਖਲ ਸਟੇਟ ਦਾ, NIA agency ਦਾ, ਹਾਈ ਕੋਰਟ ਦੇ ਜੱਜਾਂ ਤੀਕਰ ਆ ਕਿ ਇਹ ਚਾਰ ਨੌਜਵਾਨਾਂ ਦੀ ਬੇਲ ਰਿਜੈਕਟ ਹੋਣੀ। ਸੋ ਬਹੁਤ ਗੰਭੀਰ ਮਸਲਾ। ਪਿਛਲੇ ਦਿਨੀਂ ਜਿਵੇਂ ਦਵਿੰਦਰਪਾਲ ਸਿੰਘ ਭੁੱਲਰ ਹੋਣਾਂ ਦਾ ਫੈਸਲਾ ਸਰਕਾਰ ਵੱਲੋਂ 33 ਸਾਲ ਕੈਦ ਤੋਂ ਬਾਅਦ ਵੀ ਰਿਜੈਕਟ ਕਰ ਦਿੱਤਾ ਗਿਆ। ਮੈਂ ਵਕੀਲ ਹੋਣ ਦੇ ਨਾਤੇ ਉਸੇ ਤਰਜ਼ ਦੇ ਵਿੱਚ, ਉਸੇ ਨਿਗਾਹ ਦੇ ਵਿੱਚ ਇਹ ਫੈਸਲਾ ਵੀ ਦੇਖਦਾ, ਜਿੱਥੇ ਇੱਕ ਨੌਜਵਾਨ ਦੀ ਬੇਲ ਸੁਪਰੀਮ ਕੋਰਟ ਤੋਂ ਵੀ ਹੋਈ, ਪਰ ਉਹਦਾ ਬੇਸ ਆਧਾਰ ਪੈਰਿਟੀ ਗਰਾਊਂਡ ਨਾ ਮੰਨਦੇ ਹੋਏ ਬਾਕੀਆਂ ਦੀ ਬੇਲ ਰਿਜੈਕਟ ਕਰਨੀ ਬੜਾ ਵੱਡਾ ਗੁਨਾਹ ਆ। ਅਦਾਲਤੀ ਕਤਲ ਹੀ ਹੈ ਇੱਕ ਹਿਸਾਬ ਦਾ ਨੌਜਵਾਨਾਂ ਨੂੰ ਇੰਨੇ ਲੰਮੇ ਸਮੇਂ ਜੇਲ੍ਹਾਂ ਦੇ ਵਿੱਚ ਰੱਖਣਾ 2020 ਰੈਫਰੈਂਡਮ ਦੇ ਨਾਂ ਹੇਠ, ਜਦੋਂ ਕਿ 2018 ਦੇ ਵਿੱਚ ਨਾ ਤਾਂ ਸਿੱਖਸ ਫਾਰ ਜਸਟਿਸ ਜਥੇਬੰਦੀ ਪਾਬੰਦੀਸ਼ੁਦਾ ਘੋਸ਼ਿਤ ਕੀਤੀ ਗਈ ਸੀ ਤੇ ਨਾ ਹੀ ਗੁਰਪਤਵੰਤ ਪੰਨੂ ਨੂੰ ਇੰਡੀਵਿਜੂਅਲ ਟੈਰਰਿਸਟ ਡਿਕਲੇਅਰ ਕੀਤਾ ਹੋਇਆ ਸੀਗਾ। ਸੋ ਇਹ ਕੇਸ ਜਿਹੜਾ ਹੁਣ NIA special court Punjab Mohali ਦੇ ਵਿੱਚ ਚੱਲ ਰਿਹਾ ਹੈਗਾ, ਨੌਜਵਾਨ ਫੇਸ ਕਰਦੇ ਨੇ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਸਬੰਧ 'ਚ ਸੁਪਰੀਮ ਕੋਰਟ ਜਾਂ ਨੌਜਵਾਨ ਜਾਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਸਹਿਮਤੀ ਲੈ ਕੇ ਬਣਾਇਆ ਜਾਵੇਗਾ। ਪਰ ਇਹ ਧੱਕੇਸ਼ਾਹੀ, ਅਦਾਲਤੀ ਧੱਕੇਸ਼ਾਹੀ ਜਿਹੜੀ ਘੱਟ ਗਿਣਤੀ ਸਿੱਖਾਂ ਤੇ ਦਬਲੇ ਕੁਚਲੇ ਲੋਕਾਂ ਦੇ ਲਈ ਵਰਤੀ ਜਾਂਦੀ ਹੈ ਅਦਾਲਤਾਂ ਵੱਲੋਂ, ਇਨਵੈਸਟੀਗੇਸ਼ਨ ਏਜੰਸੀਆਂ ਵੱਲੋਂ ਤੇ ਹੋਰ ਜਿਹੜੀਆਂ ਸਰਕਾਰ ਦੇ ਵਿਰੁੱਧ ਬੋਲਣ ਵਾਲੇ ਲੋਕ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਵਾਸਤੇ, ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਰੱਖਣ ਵਾਸਤੇ ਇਹ ਬੇਲ ਜਿਹੜੀ ਆ ਰਿਜੈਕਟ ਕੀਤੀ ਗਈ। ਸੋ ਤਰਾਸਦੀ ਹੈ ਸਾਡੀ ਸਿੱਖ ਕੌਮ ਦੀ ਵੀ ਸਿੱਖ ਕੌਮ ਅੱਜ ਖਿੰਡਰੀ ਪੁੰਡਰੀ ਹਾਲਤ ਦੇ ਵਿੱਚ ਆ ਤੇ ਸਾਡੇ ਨੌਜਵਾਨ ਲੰਮੇ ਸਮੇਂ ਤੋਂ, ਅੱਠਵਾਂ ਸਾਲ ਜਾਂਦਾ ਇਹਨਾਂ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਬਿਨਾਂ ਕਿਸੇ ਰਿਕਵਰੀ ਤੇ, ਬਿਨਾਂ ਕਿਸੇ ਅਕਰੈਂਸ ਤੋਂ, ਬਿਨਾਂ ਕਿਸੇ ਘਟਨਾ ਦੇ, ਗੱਲਾਂ ਬਾਤਾਂ ਦੇ ਜਾਂ ਰੈਫਰੈਂਡਮ 2020 ਦੇ ਚਾਰ ਬੈਨਰਾਂ ਦੀ ਰਿਕਵਰੀ ਦੇ ਸਿਰ ਦੇ ਉੱਤੇ ਇਹਨਾਂ ਨੌਜਵਾਨਾਂ ਨੂੰ ਜਿਹੜਾ ਜੇਲ੍ਹ 'ਚ ਰੱਖਿਆ ਗਿਆ। ਬੇਲ ਦੇਣੀ ਬਣਦੀ ਸੀ, ਪਰ ਬੇਲ ਨਹੀਂ ਦਿੱਤੀ ਗਈ। ਸੋ ਇਹ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਬੁਲੰਦ ਕਰੀਏ ਤੇ ਜੇ ਪਰਿਵਾਰ ਕਹਿਣਗੇ ਤੇ ਪੰਜਾਬ ਲਾਇਰਜ਼ ਵੱਲੋਂ ਇਹਨਾਂ ਨੌਜਵਾਨਾਂ ਦੀ ਸੁਪਰੀਮ ਕੋਰਟ ਵੀ ਪੈਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਬਾਕੀ ਹੋਰ ਨੌਜਵਾਨਾਂ ਦੀ ਪੈਰਵਾਈ ਜਿਹੜੀ ਹੈਗੀ ਆ, ਉਹ ਹੋਰ ਲੀਗਲ ਪੈਨਲਾਂ ਵੱਲੋਂ ਕੀਤੀ ਜਾਊ। ਉਹਨਾਂ ਦੀਆਂ ਬੇਲਾਂ ਪੈਂਡਿੰਗ ਨੇ, ਸੋ ਮੈਨੂੰ ਆਸ ਨਹੀਂ ਵੀ ਉਹਨਾਂ ਦੀ ਵੀ ਬੇਲ ਹੋਊਗੀ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹਦੇ ਵਿੱਚ ਇੱਕ ਹੋਰ ਗੱਲ ਜੋੜ ਦੇਵਾਂ, ਜਿਹੜੇ ਭਾਈ ਮਨਜੀਤ ਸਿੰਘ ਨੂੰ ਜ਼ਮਾਨਤ ਮਿਲੀ ਸੀ, ਉਹ ਆਪਣੀ ਤਰੀਕ ਭੁਗਤ ਰਹੇ ਸੀ। ਉਹਨਾਂ ਦਾ ਇੱਕ ਲੁਧਿਆਣੇ ਕੇਸ ਦੀ ਪੈਰਵਾਈ ਪੰਜਾਬ ਲਾਇਰ ਵੱਲੋਂ ਕੀਤੀ ਜਾ ਰਹੀ, ਇੱਕ ਉਹਨਾਂ ਦਾ ਮੁਕਤਸਰ ਦਾ ਕੇਸ ਸੀਗਾ ਤੇ ਇੱਕ ਇਹ ਮੇਨ ਕੇਸ। ਉਸ ਤੋਂ ਬਾਅਦ ਉਹਨਾਂ ਨੂੰ ਪਿਛਲੇ ਦਿਨੀਂ 26 ਜਨਵਰੀ ਵਾਲੇ ਦਿਨ ਕਿਸੇ ਹੋਰ ਕੇਸ ਦੇ ਵਿੱਚ, ਜਿਹੜਾ ਪੁਰਾਣਾ ਦਰਜ ਸੀਗਾ ਪਿਛਲੇ 10ਵੇਂ 11ਵੇਂ ਮਹੀਨੇ ਦਾ, ਪਿਛਲੇ ਸਾਲ ਦਾ 2025 ਦਾ, 111 ਜਿਹੜੀ ਆਰਗੇਨਾਈਜ਼ਡ crime ਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀ ਓਪਨ ਹੀ, ਉਹਦੇ ਵਿੱਚ ਭਾਈ ਮਨਜੀਤ ਸਿੰਘ ਨੂੰ ਫੜ ਕੇ, ਕਿਉਂਕਿ NIA ਦੇ ਕੇਸ ਦੇ ਵਿੱਚ ਜ਼ਮਾਨਤ ਮਿਲੀ ਸੀ ਤੇ ਉਹ ਤਰੀਕਾਂ ਭੁਗਤ ਰਹੇ ਸਨ, ਤੇ ਉਸੇ ਕੇਸ ਤੇ ਅਸੀਂ ਆਧਾਰ ਮੰਨ ਕੇ ਬਾਕੀ ਨੌਜਵਾਨਾਂ ਦੀਆਂ ਬੇਲਾਂ ਲਾਈਆਂ ਸੀ ਤੇ ਮਨਜੀਤ ਸਿੰਘ ਨੂੰ ਦੁਬਾਰੇ 111 BNS ਜਿਹੜਾ ਨਵੀਂ ਧਾਰਾ ਆ ਆਰਗੇਨਾਈਜ਼ਡ crime, ਉਹਦੇ ਤਹਿਤ ਜਿਹੜਾ ਜੇਲ੍ਹ ਦੇ ਵਿੱਚ ਧੱਕ ਦਿੱਤਾ ਗਿਆ। ਉਹ ਬਜ਼ੁਰਗ ਧਰਮ ਸਿੰਘ, ਜਿਨ੍ਹਾਂ ਦੇ ਦੋਨੇ ਪੁੱਤਰ ਮਨਜੀਤ ਸਿੰਘ ਤੇ ਕੁਲਦੀਪ ਸਿੰਘ ਹੁਣ ਜੇਲ੍ਹ ਦੇ ਵਿੱਚ ਆ। ਮਨਜੀਤ ਸਿੰਘ ਦੀ ਬੇਲ ਹੋਈ ਸੀ, ਜੋ ਕਿ ਹੈਂਡੀਕੈਪ ਵੀ ਨੇ ਤੇ ਉਹ ਪਾਠੀ ਗ੍ਰੰਥੀ ਸਿੰਘ ਵੀ ਦਾ ਸੇਵਾ ਵੀ ਕਰਦੇ ਗੁਰੂ ਮਹਾਰਾਜ ਦੀ, ਪਰ ਉਹਨਾਂ ਨੂੰ ਦੁਬਾਰੇ ਜੇਲ੍ਹ ਦੇ ਵਿੱਚ ਜਿਹੜਾ ਧੱਕ ਦਿੱਤਾ ਗਿਆ। ਸੋ ਇਸ ਜ਼ੁਲਮ ਦੇ ਖਿਲਾਫ ਸਿੱਖ ਕੌਮ ਨੂੰ, ਸਿੱਖ ਕੌਮ ਦੀਆਂ ਜਥੇਬੰਦੀਆਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਸੰਗਤਾਂ ਦੇ ਸਨਮੁਖ ਇਹ ਅਪਡੇਟ ਰੱਖਣੀ ਸੀ ਕਿ ਅੱਜ 12 ਫਰਵਰੀ 2026 ਨੂੰ ਦੋ ਜੱਜਾਂ NS Shekhawat ਤੇ HS Grewal ਨੇ ਇਹਨਾਂ ਚਾਰ ਨੌਜਵਾਨਾਂ ਦੀ ਬੇਲ ਰਿਜੈਕਟ ਕੀਤੀ ਹੈ। ਸਹਿਯੋਗ ਕਰਨ ਲਈ ਧੰਨਵਾਦ। ਸਿੱਖ ਲੀਗਲ ਅਸਿਸਟੈਂਸ ਬੋਰਡ ਦਾ ਸਹਿਯੋਗ ਕਰਨ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ